ਪਾਣੀ ਦੀ ਸਪਲਾਈ ਦਾ ਪ੍ਰਬੰਧ ਆ, ਪਿੱਛੋਂ ਪਾਣੀ ਆ ਰਿਹਾ, ਦੋ ਦੀ ਪਾਈਪ ਆਊਗੀ ਨਾ?
ਦੋ ਜੀ।
ਦੋ ਤੋਂ ਉਹਨਾਂ ਨੇ ਆਹ ਕਿ- ਕਿੰਨਾ ਵਧੀਆ ਕੌਲਾ ਜਿਹਾ ਲਾਇਆ, ਦੋ ਤੋਂ ਅੱਧੀ ਦਾ ਕੀਤਾ ਗੇਟ ਵਾਲ, ਠੀਕ ਹੈ। ਇੱਥੋਂ ਉਹਨਾਂ ਨੇ ਤਿੰਨ ਸਪਲਾਈਆਂ ਦੇ ਦਿੱਤੀਆਂ ਨਾ, ਚੌਥੀ ਉਹ ਆ।
ਉਹ ਗੇਟ ਵਾਲਾ ਚੈੱਕ ਵਾਲ ਪਿੱਛੇ ਨੂੰ ਮੁੜਨ ਤੋਂ ਬੰਦ ਕਰਦਾ।
ਹਾਂ, ਚੈੱਕ, ਇਹ ਚੈੱਕ ਵਾਲ ਹੋ ਗਿਆ, ਉਹ ਗੇਟ ਵਾਲ ਹੋ ਗਿਆ ਥੱਲੇ।
ਹੂੰ। ਹਾਂਜੀ।
ਉਸ ਤੋਂ ਅੱਗੇ ਆ ਗਿਆ ਪਾਣੀ ਵਾਲਾ ਮੀਟਰ, ਠੀਕ ਹੈ। ਐ ਢਕਿਆ ਜਾਂਦਾ।
ਦੇਖ ਬਾਈ, ਚੱਲੀ ਜਾਂਦਾ ਕਿੰਨੀ ਤੇਜ਼ ਇਹ, ਜਿਵੇਂ ਜਿਵੇਂ ਵਰਤੋਂ ਹੋਈ ਜਾਂਦੀ ਮੂਹਰੇ ਉਵੇਂ ਉਵੇਂ ਚੱਲੀ ਜਾਂਦਾ।
ਹੂੰ, ਚੱਲੀ ਜਾਂਦਾ। ਆ ਸਾਰੇ ਮੀਟਰ ਲੱਗੇ ਅਲੱਗ-ਅਲੱਗ ਜਿੱਥੇ ਵੀ ਸਪਲਾਈ ਜਾਂਦੀ ਹੈ। ਉਸ ਤੋਂ ਅੱਗੇ ਫਿਰ ਔਰ ਬਾਕੀ ਆਹ ਤਾਂ ਪਿੱਤਲ ਹੋ ਗਿਆ ਨਾ, ਬਰਾਸ ਹੋ ਗਿਆ, ਆਹ ਸਾਰਾ ਸਟੀਲ ਹੈ ਨਾ, ਸਟੇਨਲੈਸ ਸਟੀਲ।
ਹਾਂਜੀ ਹਾਂਜੀ, ਬਰਾਸ ਹੋ ਗਿਆ। ਸਟੀਲ ਵੀ ਅਲੱਗ ਕੁਆਲਿਟੀ ਦਾ ਆਪਣੇ ਵੀ, ਚਲੋ ਉਹਨੂੰ ਆਪਾਂ ਐਸਐਸ ਕਹਿ ਦਿੰਦੇ ਆ, ਉਹ ਐਸਐਸ ਦੀ ਕੁਆਲਿਟੀ ਹੋਰ ਆ, ਐਸਐਸ ਦੀ ਕੁਆਲਿਟੀ ਦੇਖੋ ਕਿੰਨੀ ਜ਼ਬਰਦਸਤ ਆ ਨਾ ਲੂਆਂ ਦੀ।
ਹੂੰ। ਔਰ ਆਹ ਰੈਂਚ ਦੀ ਜਗ੍ਹਾ ਇਹਨਾਂ ਨੇ ਕੱਸਿਆ ਵੀ ਹੋਰ ਕਿਸੇ ਚੀਜ਼ ਨਾਲ, ਕਿਉਂਕਿ ਇਹ ਗੋਲ ਹੋਇਆ, ਰੈਂਚ ਨੇ ਐ ਨਹੀਂ ਪਾਉਣੇ ਦਿੰਦੇ ਹਨਾ, ਇਹ ਕੋਈ ਹੋਰ ਸਪੈਸ਼ਲ ਰੈਂਚ ਹੈ।
ਹਾਂ। ਹਾਂਜੀ, ਇਹ
ਆਹ ਫੇਰ ਉਹਨਾਂ ਨੇ ਅੱਧੀ ਤੋਂ ਬਾਅਦ ਇੰਚੀ ਦਾ ਕੀਤਾ। ਇਹ ਮੇਰੇ ਖਿਆਲ ਦੇ ਨਾਲ ਅੱਧੀ ਦਾ ਇਉਂ ਕੀਤਾ ਹੋਇਆ, ਇੰਚੀ ਦਾ ਤਾਂ ਨਹੀਂ ਦਿੱਤਾ ਵੀ ਇੱਕ ਲਿਮਟ ਜਿਵੇਂ ਆਪਣੇ ਜੋ ਕਨੈਕਸ਼ਨ ਦਿੰਦੇ ਆ।
ਮੀਟਰ ਨਹੀਂ, ਮੀਟਰ ਹੀ ਇਹਨੂੰ ਐਕਸੈਪਟ ਕਰਦਾ ਹੋਊਗਾ।
ਹਾਂ ਹਾਂ, ਇਹਨੂੰ ਕਰਦਾ ਉਹਨੇ ਪਾਣੀ ਨੂੰ।
ਹਾਂ, ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਹੀ ਆਵੇ ਇਹਦੇ ਅੱਗੇ ਵੀ ਆ।
ਮੀਟਰ ਦੇ ਵਿੱਚ ਹੀ ਫਲੋ ਮਿਲ ਗਿਆ।
ਹੂੰ, ਸਾਰੇ ਜਿੰਨੀਆਂ ਬਿਲਡਿੰਗਾਂ ਦੂਰ ਤੱਕ ਤੁਸੀਂ ਵੇਖ ਰਹੇ ਹੋ, ਸਾਰਿਆਂ ਨੂੰ ਐ ਸਪਲਾਈ ਦਿੱਤੀ ਹੋਈ ਹੈ।
ਸਾਰੇ ਹੀ ਆ। ਇੱਕੋ ਜਿਹੀਆਂ ਬਿਲਡਿੰਗਾਂ ਸਾਰੀਆਂ।
ਕਿੰਨਾ ਪ੍ਰੋਪਰ ਕੰਮ ਕੀਤਾ। ਇੱਥੇ ਅਸੀਂ ਵੀ ਹੋਟਲ ਦੇ ਵਿੱਚ ਰਹੇ ਸੀ ਰਾਤ। ਇਹਦਾ ਕਮਰਾ, ਇਹਦਾ ਕਿਰਾਇਆ ਸੀ ਅਠਾਈ ਸੌ ਰੁਪਇਆ ਲੰਕਾਵੀ ਦੇ ਵਿੱਚ। ਤੇ ਆਹ ਬਿਜਲੀ ਵਾਲਾ ਸਿਸਟਮ ਦਿੱਤਾ ਸਪੈਸ਼ਲ ਹਰ ਦੁਕਾਨ ਦੇ ਮੂਹਰੇ, ਐਂ ਅਲਮਾਰੀ ਬਣਾਈ ਹੋਈ ਆ ਬਿਜਲੀ ਦੀ।